DGP special law and order ਇਸ ਵਕਤ ਅਰਪਿਤ ਸ਼ੁਕਲਾ ਜੀ ਮੌਜੂਦ ਹੈ। ਸਰ, ਇਲੈਕਸ਼ਨ ਨੂੰ ਲੈ ਕੇ ਤਿਆਰੀ ਪੂਰੀ ਹੈ। ਇੱਕ ਚੀਜ਼ ਹੋਰ ਵੀ ਵੇਖਣ ਨੂੰ ਆਉਂਦੀ ਹੈ ਕਿ ਕੈਂਡੀਡੇਟ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾਂਦਾ ਤੇ ਮੌਬ ਇਕੱਠਾ ਹੋ ਜਾਂਦਾ। ਇਹਨੂੰ ਲੈ ਕੇ ਕਿਸ ਤਰੀਕੇ ਨਾਲ ਪਲੈਨਿੰਗ ਹੈ ਤੇ ਚੈਲੰਜਿੰਗ ਕਿੰਨਾ ਕੁ ਰਹਿ ਰਿਹਾ?
ਇਹ ਇੱਕ ਵੱਡਾ ਚੈਲੰਜ ਹੈ ਕਿਉਂਕਿ ਸਾਡੀ ਕਿਸਾਨ ਜਥੇਬੰਦੀਆਂ ਨੇ ਕੁਝ ਪਾਰਟਿਕੂਲਰ ਪਾਰਟੀ ਦੇ ਕੈਂਡੀਡੇਟਸ ਨੂੰ ਅਪੋਜ਼ ਕਰਨ ਦੀ ਜਾਂ ਉਹਨਾਂ ਤੋਂ ਸਵਾਲ ਪੁੱਛਣ ਦੀ ਇੱਕ ਪ੍ਰਥਾ ਸ਼ੁਰੂ ਕੀਤੀ ਹੈ। ਸੋ ਪੰਜਾਬ ਪੁਲਿਸ ਉਹਨਾਂ ਨਾਲ ਨੈਗੋਸ਼ੀਏਟ ਕਰਕੇ ਉਹਨਾਂ ਨੂੰ ਵੀ ਕਨਵਿੰਸ ਕਰਾਉਂਦੀ ਹੈ ਕਿ ਕੋਈ ਵੀ ਜਿਹੜਾ ਇਹ ਰਾਈਟ ਹੈ ਕਿਸੇ ਕੈਂਡੀਡੇਟ ਦਾ ਕਨਵੈਸਿੰਗ ਦਾ, ਇਸ ਦੇ ਵਿੱਚ ਕੋਈ ਰੋਕ ਨਾ ਪਾਵੇ ਔਰ ਸਾਡੀ ਹੈਵੀ ਡਿਪਲੋਇਮੈਂਟ ਹੁੰਦੀ ਹੈ ਤਾਂ ਕਿ ਕਿਸੇ ਕਿਸਮ ਦੀ ਕੋਈ ਕਨਫਰੰਟੇਸ਼ਨ ਨਾ ਹੋਵੇ ਐਂਡ ਜਿੰਨੇ ਵੀ ਪ੍ਰੋਗਰਾਮਸ ਹੁੰਦੇ ਆ ਕੈਂਡੀਡੇਟ ਦੇ, ਪ੍ਰੋਪਰਲੀ ਕਵਰ ਕੀਤੇ ਜਾਣ।
ਰਿਕਵਰੀ ਨੂੰ ਲੈ ਕੇ ਵੀ ਤੇ ਹੋਰ ਇਲੈਕਸ਼ਨ ਦਾ ਜਿਹੜਾ ਦਿਨ ਹੈ 1 ਤਰੀਕ ਦਾ, ਉਹਨੂੰ ਲੈ ਕੇ ਕਿ ਕਿਸ ਤਰੀਕੇ ਦੇ ਨਾਲ ਤਿਆਰੀ ਤੇ ਹੁਣ ਤੱਕ ਦਾ ਮੇਜਰ ਜਿਹੜਾ ਹੈ ਕਿ ਇੱਕ ਰਿਕਵਰੀ ਦੀ ਗੱਲ ਕਰੀਏ ਪੰਜਾਬ ਦੀ, ਕਿਵੇਂ ਦੀ ਰਹੀ ਹੈ ਤੇ ਇਸ ਵਕਤ ਮੌਜੂਦਾ ਸਮੇਂ 'ਚ ਸਥਿਤੀ ਕੀ ਹੈ?
ਇਸ ਵੇਲੇ ਪੰਜਾਬ ਦੀ ਰਿਕਵਰੀ ਹਿੰਦੁਸਤਾਨ ਤੇ ਚੌਥੇ ਨੰਬਰ 'ਤੇ ਹੈ ਐਂਡ ਬੜੀ ਅੱਛੀ ਰਿਕਵਰੀਆਂ ਹੋਈਆਂ, ਭਾਵੇਂ ਉਹ ਡਰੱਗਸ ਦੀ ਹੈ, ਭਾਵੇਂ ਪੈਸਿਆਂ ਦੀ ਹੈ, ਭਾਵੇਂ ਲਿਕਰ ਦੀ ਹੈ, ਭਾਵੇਂ ਆਰਮਸ ਐਂਡ ਐਮੂਨੀਸ਼ਨ ਦੀ ਹੈ।
ਬਿਲਕੁਲ ਠੀਕ ਹੈ।
ਔਰ ਸਾਡੀ Punjab police as a unit ਪੂਰੀ ਤਰ੍ਹਾਂ ਤਤਪਰ ਹੈ ਕਿ ਜਿਹੜੀ ਵੀ ਕੋਈ ਸਿਚੁਏਸ਼ਨ ਆਵੇ, ਉਸ ਤੋਂ ਨਜਿੱਠੇ। ਜਿਹੜੇ ਸਾਡੇ ਪ੍ਰੀਕਾਸ਼ਨਰੀ ਮੈਜਰਸ ਨੇ, ਸਾਰੇ ਲਏ ਗਏ ਹਨ ਔਰ ਜਿਹੜੀ ਫੋਰਸ ਹੈ, ਸਾਨੂੰ ਪੈਰਾਮਿਲਟਰੀ ਫੋਰਸਸ ਵੀ ਆ ਰਹੀਆਂ ਜੋ ਕਿ ਛੇਤੀ ਡਿਪਲੋਏ ਹੋ ਜਾਣਗੀਆਂ।
ਅੱਜ DGP ਸਾਹਿਬ ਨੇ ਟਵੀਟ ਵੀ ਕੀਤਾ, ਉਸ ਤੋਂ ਪਹਿਲਾਂ ਵੀ ਕਰਦੇ ਆਏ ਨੇ ਕਿ ਇੰਟਰਨੈਸ਼ਨਲ ਡਰੱਗ ਰੈਕਟ ਤੇ ਬਹੁਤ ਪੈਣੀ ਨਜ਼ਰ ਰੱਖੀ ਜਾ ਰਹੀ ਹੈ। 83 ਲੱਖ ਦੇ ਆਸ-ਪਾਸ ਗ੍ਰਾਮ ਜਿਹੜਾ ਹੈ ਕਿ ਉਹ ਨਸ਼ਾ ਫੜਿਆ ਗਿਆ, ਖਾਸ ਤੌਰ ਤੇ ਇਲੈਕਸ਼ਨ ਵਿੱਚ 23 ਜ਼ਿਲ੍ਹਿਆਂ ਦੇ ਵਿੱਚ। ਮੈਂ ਇਹ ਜਾਣਨਾ ਚਾਹੁੰਦਾ ਕਿ ਉਹ ਜ਼ਿਲ੍ਹੇ ਕਿਹੜੇ ਨੇ ਇਹੋ ਜਿਹੇ ਤੇ ਮੇਨ ਜਿਹੜਾ ਨਸ਼ਾ ਵਾ ਉਹ ਕਿਸ ਕਿਸਮ ਦਾ?
ਦੇਖੋ, ਹਰ ਕਿਸਮ ਦਾ ਹੀ ਨਸ਼ਾ ਹੈ। ਉਹਦੇ ਚੋਂ ਹੈਰੋਇਨ ਤੋਂ ਲੈ ਕੇ ਅਫੀਮ ਹੈ ਜਿਹੜੀ ਹਿੰਦੁਸਤਾਨ ਚੋਂ ਹੀ ਕਈ ਸਟੇਟਾਂ ਚੋਂ ਆ ਰਹੀ ਹੈ, ਬਾਰਡਰ ਤੇ ਅਕ੍ਰੋਸ ਦਾ ਬਾਰਡਰ ਜਿਹੜੀ ਹੈਰੋਇਨ ਆ ਰਹੀ ਹੈ। ਇਸ ਤੋਂ ਇਲਾਵਾ ਸ਼ਰਾਬ ਅਸੀਂ ਕਾਫੀ ਲਾਹਣ ਸ਼ਰਾਬ ਨਜਾਇਜ਼ ਉਹ ਸਾਰੀ ਅਸੀਂ ਫੜੀ ਹੈ।
ਉਹਦਾ 12 ਲੱਖ ਲੀਟਰ ਦੇ ਆਸ-ਪਾਸ ਦਾ ਡਾਟਾ ਹੈ ਜੀ।
ਸੋ ਸਾਡੀ ਇਹ ਮੁਹਿੰਮ ਲਗਾਤਾਰ, ਜਿਹੜੇ ਸਮਗਲਰਸ ਹੈ, ਬੂਟਲੇਗਰਸ ਹੈ, ਇਹਨਾਂ ਦੇ ਖਿਲਾਫ ਅਸੀਂ ਮੁਹਿੰਮ ਚਲਾਈ।
Right sir, thank you. ਇਹ ਤੁਸੀਂ ਗੱਲਬਾਤ ਸੁਣੀ ਹੈ, ਅਰਪਿਤ ਸ਼ੁਕਲਾ ਹੋਰੀ ਜਲੰਧਰ ਦੇ ਸੀਪੀ ਆਫਿਸ ਪਹੁੰਚੇ ਸਨ, ਜਿੱਥੇ ਉਹਨਾਂ ਨੇ ਵੱਖ-ਵੱਖ ਰੇਂਜ ਦੇ ਜਿਹੜੇ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਹੈ। ਬੀਐਸਐਫ ਵੀ ਉਹਦੇ 'ਚ ਸ਼ਾਮਿਲ ਸੀ, ਸੀਆਰਪੀਐਫ ਸ਼ਾਮਿਲ ਸੀ, ਖਾਸ ਤੌਰ ਤੇ ਪੰਜਾਬ ਪੁਲਿਸ ਦੇ ਉਹ ਨੁਮਾਇੰਦੇ ਸ਼ਾਮਿਲ ਸਨ ਜੋ ਦਿਨ ਰਾਤ ਜਿਹੜਾ ਕਿ ਫੀਲਡ ਤੇ ਕੰਮ ਕਰ ਰਹੇ ਨੇ। ਹੁਣ ਦੇਖਣਾ ਹੋਏਗਾ ਕਿ ਜਿਸ ਤਰੀਕੇ ਦੇ ਦਾਅਵੇ ਕੀਤੇ ਗਏ ਹੈ ਕਿ 1 ਜੂਨ ਦੀਆਂ ਚੋਣਾਂ ਕਿਸ ਤਰੀਕੇ ਦੇ ਨਾਲ ਹੁੰਦੀਆਂ ਨੇ। ਹਾਲਾਂਕਿ ਇਹ ਜ਼ਰੂਰ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈ, ਵੱਧ ਚੜ੍ਹ ਕੇ ਹਿੱਸਾ ਲਿੱਤਾ ਜਾਵੇ ਤੇ ਪੰਜਾਬ ਪੁਲਿਸ ਜਿਹੜੀ ਹੈ ਕਿ ਹਰ ਵੇਲੇ 24 ਘੰਟੇ ਜਿਹੜਾ ਕਿ ਉਹਨਾਂ ਦੀ ਸੇਵਾ 'ਚ ਹਾਜ਼ਰ ਰਹੇਗੀ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC news, Jalandhar.